ਵੀਰ ਜੀ, ਸਾਰੇ ਭਰਾਵਾਂ ਦਾ welcome ਹੋ ਗਿਆ ਸਾਡੇ ਚੈਨਲ 'ਚ pigeon Unplugged ਤੇ। ਹੋਰ ਸਾਰੇ ਦੋਸਤਾਂ, ਸੱਜਣਾਂ, ਭਰਾਵਾਂ ਦਾ ਕੀ ਹਾਲ ਚਾਲ ਵੀਰ ਜੀ? ਸਭ ਤੋਂ ਪਹਿਲਾਂ ਜਿਹੜੇ ਭਰਾ ਨਵੇਂ ਆਏ ਚੈਨਲ ਤੇ, ਸਾਰਿਆਂ ਦਾ welcome, ਸ਼ੁਕਰੀਆ, ਮਿਹਰਬਾਨੀ। ਤੇ ਜਿਹੜੇ ਵੀ ਵੀਰ ਸੱਜਣ ਦੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰੋ। ਬਹੁਤ ਵਧੀਆ ਟੌਪਿਕ ਤੁਹਾਡੇ ਵਾਸਤੇ ਲੈ ਕੇ ਆਏ, ਜਿਵੇਂ ਤੁਸੀਂ ਥੰਬਨੇਲ 'ਚ ਵੇਖ ਲਿਆ ਹੋਊਗਾ। ਅੱਜ ਆਪਾਂ ਤੁਹਾਨੂੰ ਦੱਸਣਾ ਵਾ ਵੀਰ ਜੀ ਗੁੜ। ਅਜੇ ਤੱਕ ਆਪਾਂ ਗੁੜ ਦੀ ਵੀਡੀਓ ਕੋਈ ਪਾਈ ਨਹੀਂ ਆਪਣੇ ਚੈਨਲ ਤੇ, ਲੇਕਿਨ ਬੰਦੇ ਨੇ ਡਿਮਾਂਡ ਦੀ ਵੀ ਭਾਜੀ ਇਹਦੇ ਤੇ ਵੀ ਤੁਸੀਂ ਕੋਈ ਵਧੀਆ ਜਿਹੀ ਵੀਡੀਓ ਪਾਓ। ਵੀਰ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਾਂ ਵੀ ਗੁੜ ਬੜੇ ਤਰ੍ਹਾਂ ਦੇ ਲੋਕ ਬਣਾਉਂਦੇ ਆ, ਪਰ ਜਿਹੜਾ ਤੁਹਾਨੂੰ ਆਪਾਂ ਗੁੜ ਦੱਸਾਂਗੇ ਨਾ, ਤਿੰਨਾਂ ਜਗ੍ਹਾ ਤੇ ਤੁਹਾਨੂੰ ਕੰਮ ਆਊਗਾ। ਨੰਬਰ ਇੱਕ ਕਬੂਤਰ ਖੋਲ੍ਹਣ ਤੇ, ਨੰਬਰ ਦੋ ਕਬੂਤਰ ਸੰਭਾਲਣ ਤੇ, ਤੇ ਨੰਬਰ ਤਿੰਨ ਕਬੂਤਰ ਉਡਾਉਣ 'ਚ। ਔਰ ਇਹ ਗੁੜ ਭਾਵੇਂ ਤੁਸੀਂ ਦੁਸਰ 'ਚ ਵੀ ਬਦਲ ਲਿਓ ਵੀ ਤੁਹਾਡੀ ਦੁਸਰ ਵੀ ਸੰਭਾਲ ਦੂਗਾ, ਐਡਾ ਵਧੀਆ ਗੁੜ ਆ। ਤੇ ਗੱਲਾਂ ਮੈਂ ਜ਼ਿਆਦੀਆਂ ਨਹੀਂ ਕਰਦਾ ਮੇਰੇ ਭਰਾ, ਤੁਸੀਂ ਬਣਾ ਕੇ ਤੇ ਆਪ ਯੂਜ਼ ਕਰਕੇ ਵੇਖ ਲਿਓ। ਤੇ ਇੱਕ ਚੀਜ਼ ਦਾ ਧਿਆਨ ਰੱਖੋ, ਗੁੜ ਆ ਜਿਹੜਾ ਇਹ ਤੁਸੀਂ ਘੱਟ ਤੋਂ ਘੱਟ ਸੀਜ਼ਨ ਸ਼ੁਰੂ ਹੋਣ ਤੋਂ ਦੋ ਤਿੰਨ ਮਹੀਨੇ ਪਹਿਲਾਂ ਬਣਾ ਕੇ ਆਪਣਾ ਸੇਵ ਕਰ ਲੈਣਾ, ਠੀਕ ਹੈ ਜੀ। ਤੇ ਬਾਕੀ ਪਿਛਲੀ ਵੀਡੀਓ ਆਪਾਂ ਪਾਈ, ਬਹੁਤ ਵਧੀਆ ਪਿਆਰ ਤੇ ਬਖਸ਼ ਰਹੇ ਸਾਰੇ ਭਰਾ, ਤੇ ਅੱਗੇ ਵੀ ਇਹੋ ਜਿਹੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਵਾਂਗਾ। ਤੇ ਇੱਕ ਹੋਰ ਆਪਾਂ ਤੁਹਾਨੂੰ ਚੀਜ਼ ਦੱਸਣ ਲੱਗੇ ਹਾਂ ਕਿ ਹੁਣ ਮੈਂ ਇੱਕ ਸੀਰੀਜ਼ ਸ਼ੁਰੂ ਕਰਨ ਲੱਗਾ। ਜਿਵੇਂ ਕਿ ਆਪਾਂ ਪਿਛਲੀ ਵੀਡੀਓ ਯਾਰ ਇੱਕ ਦੋ ਬੰਦੇ ਨੇ ਕਮੈਂਟ ਕੀਤੇ ਵੀ ਤੁਸੀਂ ਉਸਤਾਦਾਂ ਨੂੰ ਇਹ ਗਲਤ ਬੋਲਿਆ ਜਾਂ ਕਿਸੇ ਦੀ ਸ਼ਾਨ ਦੇ ਖਿਲਾਫ। ਆਪਾਂ ਕਿਸੇ ਵੀ ਵੀਰ ਦੀ, ਭਰਾ ਦੀ, ਉਸਤਾਦ ਦੀ ਸ਼ਾਨ ਦੇ ਖਿਲਾਫ ਨਹੀਂ ਬੋਲਦੇ। ਸਾਰੇ ਸਾਡੇ ਬੜੇ ਸਤਿਕਾਰਯੋਗ ਆ। ਸਿਰਫ ਗੱਲਾਂ ਇਹ ਕਹੀਦੀਆਂ ਵੀ ਜੋ ਉਸਤਾਦ ਦੱਸਦੇ ਨੇ ਉਹਨਾਂ ਨੂੰ ਆਪਾਂ ਦੱਸ ਕੇ ਵੀ ਇਹ ਉਸਤਾਦ ਕੁਛ ਇੰਝ ਕਰਦੇ, ਕੁਛ ਇੰਝ ਕਰਦੇ। ਸਾਰੇ ਬੰਦੇ ਇੱਕੋ ਜਿਹੇ ਨਹੀਂ ਹੁੰਦੇ, ਦੱਸਣ ਵਾਲੇ ਵੀ ਬਹੁਤ ਆ ਅਤੇ ਨਾ ਦੱਸਣ ਵਾਲੇ ਵੀ ਬਹੁਤ ਆ। ਇਹ ਕਰਕੇ ਸਾਡਾ ਏਮ ਹੁੰਦਾ ਕਿ ਸਾਰਿਆਂ ਬੰਦਿਆਂ ਨੂੰ ਦੱਸਿਆ ਜਾਵੇ, ਜਿਹੜੇ ਬੰਦੇ ਦੀ ਕੋਈ ਬਾਂਹ ਨਹੀਂ ਫੜਦਾ ਉਹ ਬੰਦੇ ਨੂੰ ਵੀ ਨਾਲ ਲੈ ਕੇ ਚਲਿਆ ਜਾਵੇ, ਉਹਨੂੰ ਸਿਖਾਇਆ ਜਾਵੇ, ਉਹਨੂੰ ਵੀ ਕਬੂਤਰਬਾਜ਼ੀ ਦੇ ਗੁਰ ਦੱਸੇ ਜਾਣ, ਠੀਕ ਹੈ ਜੀ। ਅਤੇ ਇਹ ਮੇਰੀ ਗੁਜ਼ਾਰਿਸ਼ ਆ ਭਰਾਵਾਂ ਨੂੰ ਵੀ ਵੀ ਕਮੈਂਟਾਂ ਦੇ ਵਿੱਚ ਇਹੋ ਜਿਹੀ ਯਾਰ ਤੁਸੀਂ ਸਵਾਲ ਨਾ ਕਰਿਆ ਕਰੋ। ਕੋਈ ਵੀ ਆਪਾਂ ਇਹੋ ਜਿਹੀ ਕਿਸੇ ਸ਼ਾਨ ਦੇ ਬਰਖਲਾਫ ਕਿਸੇ ਦੇ ਨਹੀਂ ਬੋਲਦੇ, ਹੁਣ ਪਹਿਲਾਂ ਵੀ ਨਹੀਂ ਬੋਲਿਆ, ਹੁਣ ਵੀ ਨਹੀਂ ਬੋਲਾਂਗੇ ਅਤੇ ਅੱਗੇ ਫਿਊਚਰ 'ਚ ਵੀ ਨਹੀਂ ਆਪਾਂ ਕਿਸੇ ਦੇ ਖਿਲਾਫ ਬੋਲਣਾ, ਠੀਕ ਹੈ। ਅਤੇ ਸੀਰੀਜ਼ ਮੈਂ ਲੈ ਕੇ ਆਊਂ ਵੀਰ ਜੀ, ਇਹੋ ਜਿਹੀ ਤੁਹਾਡੇ ਬਾਰੇ ਸੀਰੀਜ਼ ਲੈ ਕੇ ਆ ਰਿਹਾ ਮੈਂ ਵੀ ਕਬੂਤਰ ਦੀ ਪਹਿਚਾਣ ਤੁਹਾਨੂੰ ਇਸ ਕਾਬਲ ਬਣਾ ਦੇਣਾ ਵੀ ਕਬੂਤਰ ਤੁਹਾਡੇ ਹੱਥ 'ਚ ਆਵੇ ਵੀ ਤੁਹਾਨੂੰ ਬਹੁਤ ਜ਼ਿਆਦਾ ਪਰਖ ਹੋ ਜਾਏ, ਜਿਵੇਂ ਉਸਤਾਦ ਲੋਕਾਂ ਨੂੰ ਪਰਖ ਹੁੰਦੀ ਆ। ਪੰਜਾਹਾਂ ਸੌ ਖੁੱਡੇ, ਸੌ ਕਬੂਤਰ ਵੀ ਖੁੱਡੇ 'ਚ ਬੈਠਾ ਉਹਦੇ ਵਿੱਚ ਵੇਖ ਕੇ ਦੱਸ ਦਿੰਦੇ ਕਬੂਤਰ ਕਿਹੜਾ ਵਧੀਆ। ਤੁਹਾਨੂੰ ਸਾਰਾ ਕੁਝ ਦੱਸਾਂਗੇ, ਉੱਚੀ ਉੱਡਣ ਵਾਲਾ ਕਬੂਤਰ ਕਿਹੜਾ, ਵਿਚਕਾਰ ਉੱਡਣ ਵਾਲਾ ਕਿਹੜਾ, ਕਿਹੜੇ ਖੰਭ ਚੰਗੇ ਹੁੰਦੇ, ਕਿਹੜੇ ਨਹੀਂ ਹੁੰਦੇ, ਸਾਰੀ ਡਿਟੇਲ 'ਚ। ਤਿੰਨ ਚਾਰ ਤਿੰਨ ਚਾਰ ਪੰਜ ਵੀਡੀਓ ਆਉਣਗੀਆਂ ਲਗਾਤਾਰ ਉੱਪਰ ਥੱਲੇ ਇਹਦੇ, ਠੀਕ ਹੈ ਜੀ। ਅਤੇ ਪਿਆਰ ਦਿਓ ਅਤੇ ਇਸ ਤਰ੍ਹਾਂ ਜਿਵੇਂ ਬਣਾ ਕੇ ਰੱਖਿਆ ਬਣਾ ਰੱਖਿਓ। ਅਤੇ ਇੱਕ ਨਾ ਪੰਜੀਰੀ ਦੀ ਵੀਡੀਓ ਮੈਂ ਦੇਣੀ ਹੈ, ਪੰਜੀਰੀ ਜਿਹੜੇ ਕਬੂਤਰਾਂ ਨੂੰ ਆਪਾਂ ਪਾਉਣੇ ਹੋਣ, ਉੱਤੇ ਵੀ ਇੱਕ ਵਧੀਆ ਜਿਹੀ ਵੀਡੀਓ ਦਊਂਗਾ। ਅਤੇ ਚਲੋ ਜ਼ਿਆਦਾ ਸਮਾਂ ਨਹੀਂ ਲੈਂਦੇ, ਆਪਾਂ ਚੱਲਦੇ ਹਾਂ ਆਪਣੇ ਗੁੜ ਵੱਲ। ਅਤੇ ਆਹ ਵੇਖੋ ਕਾਪੀ ਆਪਣੀ ਆ ਗਈ ਆ, ਵੇਖੋ ਵੀਰ ਜੀ, ਲਿਖੀਆਂ ਚੀਜ਼ਾਂ ਭੁੱਲਦੀਆਂ ਨਹੀਂ, ਉਸ ਤਰ੍ਹਾਂ ਯਾਦ ਕੁਝ ਨਹੀਂ ਰਹਿੰਦਾ ਇਨਸਾਨ ਨੂੰ, ਫਿਰ ਵੀ ਕਿਸੇ ਦੇ ਕੰਮ ਆ ਜਾਊਗੀ, ਠੀਕ ਆ। ਚੀਜ਼ਾਂ ਮੇਰੇ ਭਰਾ ਕਾਪੀ ਪੈਨ ਫੜ ਲਓ, ਮਾਤਰਾ ਉਹਨਾਂ ਦੀ ਬਿਲਕੁਲ ਸਹੀ ਲਿਖਿਓ। ਤੁਹਾਨੂੰ ਮੈਂ ਨਾਲ ਨਾਲ ਚੀਜ਼ਾਂ ਦੱਸਦਾ ਜਾਊਂਗਾ, ਕੋਈ ਸੋਲਾਂ ਸਤਾਰਾਂ ਚੀਜ਼ਾਂ, ਅਤੇ ਨਾਲ ਉਹਨਾਂ ਦੇ ਕੰਮ ਵੀ ਦੱਸੀ ਜਾਊਂਗਾ ਵੀ ਇਹ 'ਚ ਕਿਹੜੀ ਚੀਜ਼ ਵਾ ਕਿਹੜੇ ਕੰਮ ਵਾਸਤੇ ਇਹਦੇ ਵਿੱਚ ਪਾਈ ਆ। ਅਤੇ ਕੁਛ ਚੀਜ਼ਾਂ ਦੇ ਨਾਂ ਸ਼ਾਇਦ ਤੁਸੀਂ ਨਾਂ ਪਹਿਲਾਂ ਸੁਣੇ ਹੋਣ, ਕੀ ਪਤਾ ਸੁਣੇ ਵੀ ਹੋਣ। ਇਹ ਕਰਕੇ ਧਿਆਨ ਨਾਲ ਮੈਂ ਹੌਲੀ ਹੌਲੀ ਰਿਪੀਟ ਕਰੂੰਗਾ ਤੇ ਤੁਸੀਂ ਲਿਖੀ ਜਾਇਓ। ਅਤੇ ਫੜੋ ਮੇਰੇ ਭਰਾ ਕਾਪੀ ਪੈਨ। ਇਹ ਹੈ ਜੀ, ਇਹਦਾ ਨਾਂ ਦੇਸੀ ਉਡਾਨ ਸੰਭਾਲ ਵਾਲਾ ਗੁੜ ਮੈਂ ਰੱਖਿਆ ਜਿਹੜਾ ਨਾਂ ਇਹਦਾ। ਉਡਾਨ ਦਾ ਵੀ ਆ, ਸੰਭਾਲ ਦਾ ਵੀ ਆ ਅਤੇ ਕਬੂਤਰ ਖੋਲ੍ਹਦਾ ਵੀ ਆ, ਠੀਕ ਹੈ ਜੀ। ਸਭ ਤੋਂ ਨੰਬਰ ਇੱਕ ਉੱਪਰ ਜਿਹੜੀ ਚੀਜ਼ ਆ, ਪੁਰਾਣਾ ਗੁੜ ਤੁਸੀਂ ਡੇਢ ਸੌ ਗ੍ਰਾਮ ਤੁਹਾਨੂੰ ਚਾਹੀਦਾ। ਔਰ ਪੁਰਾਣਾ ਗੁੜ ਹੋਵੇ ਘੱਟ ਤੋਂ ਘੱਟ ਦੋ ਕੁ ਸਾਲਾਂ, ਦੋ ਸਾਲਾ ਗੁੜ ਹੋਵੇ, ਦੋ ਸਾਲ ਹੋ ਗਏ ਉਹਨੂੰ ਗੁੜ ਨੂੰ, ਉਹ ਗੁੜ ਲੈਣਾ, ਠੀਕ ਹੈ ਜੀ। ਪਹਿਲਾਂ ਵੀਰ ਜੀ ਆ ਗਈ ਚੀਜ਼ ਛੋਟੀ ਹਰੜ, ਕੁੱਟ ਕੇ ਚੰਗੀ ਤਰ੍ਹਾਂ, ਇਹ ਲੈਣੀ ਤੁਸੀਂ ਵੀਰ ਜੀ ਪੰਜ ਗ੍ਰਾਮ, ਠੀਕ ਹੈ ਦੋਸਤੋ। ਇੱਕ ਨੰਬਰ ਹੋ ਗਿਆ ਵੀਰ ਜੀ। ਦੋ ਨੰਬਰ ਤੇ ਵੀਰ ਜੀ ਆ ਗਈ ਦਾਲਚੀਨੀ। ਦਾਲਚੀਨੀ ਦਾ ਸਭ ਤੋਂ ਪਹਿਲਾਂ ਤੁਹਾਨੂੰ ਦੱਸਾਂ ਵੀ ਕਿੰਨੀ ਚਾਹੀਦੀ ਆ, ਡੇਢ ਤੋਲਾ ਦਾਲਚੀਨੀ ਚਾਹੀਦੀ। ਇਹਦਾ ਕੰਮ ਵੀਰ ਜੀ ਕੀ ਹੁੰਦਾ? ਇਹ ਬੋਡੀ ਨੂੰ ਗਰਮ ਕਰਦੀ ਤੇ ਬੋਡੀ ਜਿਹੜਾ ਬਲੱਡ ਹੁੰਦਾ ਉਹਨੂੰ ਸਰਕੂਲੇਟ ਤੇਜ਼ ਕਰਦੀ, ਠੀਕ ਹੈ ਜੀ। ਉਸ ਤੋਂ ਬਾਅਦ ਵੀਰ ਜੀ ਆ ਗਏ ਲੌਂਗ, ਕੁੱਟ ਕੇ ਟੋਪੀ ਵਾਲੇ ਵਧੀਆ ਲੌਂਗ ਹੋਣ, ਠੀਕ ਹੈ, ਇਹ ਵੀ ਇੱਕ ਤੋਲਾ। ਇਹਦਾ ਵੀਰ ਜੀ ਕੰਮ ਕਹਿੰਦੇ ਸਭ ਤੋਂ ਗਰਮ ਚੀਜ਼ਾਂ ਜਿਹੜੀ ਦੁਨੀਆ ਤੇ ਹੈ ਨਾ, ਉਹਨਾਂ ਦੇ ਵਿੱਚੋਂ ਇੱਕ ਹੈ ਲੌਂਗ, ਠੀਕ ਹੈ। ਇਹ ਕੀ ਕਰਦਾ? ਸਟੈਮਨਾ ਦਿੰਦਾ ਤੇ ਤਾਕਤ ਵਧਾਉਂਦਾ ਕਬੂਤਰ ਦੀ, ਠੀਕ ਹੈ ਜੀ। ਉਸ ਤੋਂ ਅੱਗੇ ਵੀਰ ਜੀ ਆ ਗਿਆ ਅਕਰਕਰਾ, ਇਹ ਵੀ ਵੀਰ ਜੀ ਇੱਕ ਤੋਲਾ। ਇਹਦਾ ਕੰਮ ਕੀ ਹੈ ਅਕਰਕਰੇ ਦਾ? ਇਹ ਕਰਦਾ ਵਾ ਸਟੈਮਨਾ ਬੂਸਟ ਕਰਦਾ, ਨਰਵਸ ਜਿਹੜੀਆਂ ਨਾੜਾਂ ਹੁੰਦੀਆਂ ਉਹਨਾਂ ਦੇ ਵਿੱਚ ਜਾਨ ਪਾਉਂਦਾ ਇਹ ਬਹੁਤ ਜ਼ਿਆਦਾ, ਠੀਕ ਹੈ ਜੀ। ਉਸ ਤੋਂ ਅੱਗੇ ਵੀਰ ਜੀ ਆ ਗਿਆ ਜੈਫਲ, ਜੈਫਲ ਅੱਧਾ ਤੋਲਾ, ਇਹ ਵੀ ਬਹੁਤ ਨਿਹਾਇਤ ਹੀ ਗਰਮ ਤਸੀਰ ਦੀ ਚੀਜ਼ ਹੈ ਜੈਫਲ, ਠੀਕ ਹੈ ਜੀ। ਇਹ ਕੀ ਕਰਦਾ? ਸਟ੍ਰੈਸ ਨੂੰ ਦੂਰ ਕਰਦਾ ਤੇ ਕਬੂਤਰ ਨੂੰ ਨਾ ਸੰਭਾਲ 'ਚ ਮਦਦ ਕਰਦਾ, ਆਰਾਮ ਜੇ ਤੁਹਾਨੂੰ ਸੰਭਾਲਦੇ ਕਬੂਤਰ ਸੰਭਲਦਾ ਬੜੇ ਜਲਦੀ ਜਾਂਦਾ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਈ ਪਿੱਪਲੀ। ਪਿੱਪਲੀ ਵੀਰ ਜੀ ਲੈਣੀ ਤੁਸੀਂ ਅੱਧਾ ਤੋਲਾ। ਇਹ ਪਿੱਪਲੀ ਦਾ ਕੰਮ ਕੀ ਆ? ਇਹ ਸਾਹ ਖੋਲ੍ਹਦੀ ਆ। ਜਦੋਂ ਕਬੂਤਰ ਉੱਡਦਾ ਨਾ, ਉਹਨੂੰ ਸਾਹ ਲੈਣ 'ਚ ਉਹਦੇ ਜਿਹੜਾ ਫੰਕਸ਼ਨ ਹੁੰਦਾ ਉਹਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ, ਲੰਗਸ ਉਹਦੇ ਮਜ਼ਬੂਤ ਕਰਦੀ ਆ, ਠੀਕ ਹੈ ਜੀ। ਉਸ ਤੋਂ ਵੀਰ ਜੀ ਇੱਕ ਚੀਜ਼ ਨਾਂ ਸੁਣ ਲਿਓ ਧਿਆਨ ਨਾਲ, ਮਲ ਕੰਗਣੀ, ਇਹ ਲੈਣੀ ਤੁਸੀਂ ਵੀਰ ਜੀ ਡੇਢ ਤੋਲਾ। ਇਹਦਾ ਵੀਰ ਜੀ ਕੰਮ ਬਹੁਤ ਆ। ਕੀ ਕੰਮ ਇਹਦਾ ਸੁਣੀ ਜਾਓ। ਯਾਦਾਸ਼ਤ ਤੇਜ਼ ਕਰਦੀ ਕਬੂਤਰ ਦੀ, ਫੋਕਸ ਵਧਾਉਂਦੀ ਆ, ਥਕਾਵਟ ਲਾਹੁੰਦੀ ਆ, ਠੀਕ ਆ, ਤੇ ਹਾਜ਼ਮਾ ਵੀ ਸੈੱਟ ਕਰਦੀ ਆ, ਠੀਕ ਹੈ ਜੀ। ਉਸ ਤੋਂ ਬਾਅਦ ਵੀਰ ਜੀ ਆ ਗਿਆ ਆਮਲਾ। ਸੁੱਕੇ ਆਂਵਲੇ ਲੈ ਲੈਣੇ, ਸੁੱਕ ਕੇ ਸੁਕਾ ਕੇ ਉਹਨੂੰ ਕੁੱਟ ਕੇ ਬਰੀਕ ਪਾਊਡਰ ਕਰ ਲੈਣਾ, ਤਿੰਨ ਗ੍ਰਾਮ। ਇਹ ਵੀਰ ਜੀ ਹਾਜ਼ਮਾ ਤੇ ਵਿਟਾਮਿਨ ਸੀ ਇਹ ਤੋਂ ਜ਼ਿਆਦਾ ਹੋਰ ਕਿਤੋਂ ਨਹੀਂ ਮਿਲਦਾ ਦੁਨੀਆ 'ਚ ਆਂਵਲੇ ਤੋਂ ਸਿਵਾ। ਤੇ ਵਿਟਾਮਿਨ ਸੀ ਤੋਂ ਅੱਖਾਂ ਦੀ ਰੋਸ਼ਨੀ ਤੇਜ਼, ਸਰੀਰ 'ਚ ਬਲੱਡ ਸਰਕੂਲੇਸ਼ਨ, ਪਤਾ ਨਹੀਂ ਕਿੰਨੇ ਕੁ ਕੰਮ ਆ, ਠੀਕ ਹੈ ਜੀ। ਅੱਗੇ ਵੀਰ ਜੀ ਆ ਗਈ ਕਲੌਂਜੀ।
ਕਲੌਂਜੀ ਲੈਣੀ ਤਿੰਨ ਗ੍ਰਾਮ। ਇਹਦਾ ਕੰਮ ਕੀ ਆ? ਕਲੌਂਜੀ ਬਹੁਤ ਹੀ ਇੱਕ ਵਧੀਆ ਜੜੀ ਬੂਟੀ, ਇਹਦਾ ਕੰਮ ਆ ਖੂਨ ਆ ਜਿਹੜਾ ਸਾਡਾ ਨਾ, ਉਹਨੂੰ ਸਾਫ਼ ਕਰਦੀ ਹੈ ਅਤੇ ਬਲੱਡ ਸਰਕੂਲੇਸ਼ਨ ਤੇਜ਼ ਕਰਦੀ ਹੈ, ਠੀਕ ਹੈ ਜੀ। ਅਤੇ ਜਿਹੜੀ ਹਾਰਟ ਰੇਟ ਹੁੰਦੀ ਹੈ ਨਾ, ਉਹਨੂੰ ਬਿਲਕੁਲ ਕੰਟਰੋਲ ਰੱਖਦੀ ਆ। ਕਬੂਤਰ ਨੂੰ ਜ਼ਿਆਦਾ ਉਹਦੀ ਜਿਹੜੀ ਬੀ ਪੀ ਉਹਦਾ ਵਧਣ ਨਹੀਂ ਦਿੰਦੀ, ਬਿਲਕੁਲ ਕੰਟਰੋਲ ਕਰਕੇ ਰੱਖਦੀ। ਇੱਕ ਵੀਰ ਜੀ ਅੱਗੇ ਜੜੀ ਬੂਟੀ ਹੈਗੀ ਆ ਗੁਰਮਾਰ ਗਿਆਰਾਂ ਨੰਬਰ ਦੇ। ਇਹਦੀ ਤਸੀਰ ਨਿਹਾਇਤ ਹੀ ਕੌੜੀ ਹੁੰਦੀ ਆ, ਇਹ ਸ਼ੂਗਰ 'ਚ ਲੋਕ ਵਰਤਦੇ ਇਹਨੂੰ। ਇਹੋ ਜਿਹੀ ਚੀਜ਼ ਆ ਵੀ ਮੂੰਹ 'ਚ ਇੱਕ ਵਾਰ ਰੱਖਦੇ ਤੁਹਾਨੂੰ ਮਿੱਠੇ ਦਾ ਸਵਾਦ ਭੁੱਲ ਜੂਗਾ, ਇਹ ਚੀਜ਼ ਆ। ਇਹਦਾ ਕੰਮ ਕੀ ਹੈ ਵੀਰ ਜੀ? ਇਹ ਭੁੱਖ ਮਾਰਦੀ ਆ, ਕਬੂਤਰ ਨੂੰ ਉੱਡਦੇ ਨੂੰ ਭੁੱਖ ਨਹੀਂ ਲੱਗਣ ਦਿੰਦੀ। ਅਤੇ ਦੂਜਾ ਕੰਮ ਮੈਟਾਬੋਲਿਜ਼ਮ ਜਿਹੜਾ ਹੁੰਦਾ ਨਾ, ਪਾਚਨ ਕਿਰਿਆ, ਬੋਡੀ 'ਚ ਫੈਟ ਨਹੀਂ ਬਣਦੀ ਅਤੇ ਮੈਟਾਬੋਲਿਜ਼ਮ ਨੂੰ ਬਹੁਤ ਸਟਰੋਂਗ ਅਤੇ ਫਾਸਟ ਕਰ ਦਿੰਦੀ ਹੈ। ਇਹ ਵੀਰ ਜੀ ਦੋ ਗ੍ਰਾਮ ਲੈਣੀ ਸਿਰਫ, ਠੀਕ ਹੈ ਜੀ। ਇਹ ਚੀਜ਼ ਦਾ ਤੁਸੀਂ ਧਿਆਨ ਰੱਖੋ, ਵੱਧ ਨਹੀਂ ਪਾਉਣੀ। ਸੌਂਫ ਡੇਢ ਤੋਲਾ, ਇਹ ਵੀ ਵੀਰ ਜੀ ਤੁਹਾਨੂੰ ਤਾਂ ਹਾਜ਼ਮੇ ਵਾਸਤੇ ਬਹੁਤ ਹੀ ਵਧੀਆ ਚੀਜ਼ ਹੈ ਦੁਨੀਆ ਦੇ ਵਿੱਚ, ਇਹ ਤੁਸੀਂ ਡੇਢ ਤੋਲਾ ਲੈਣੀ। ਸ਼ਹਿਦ ਆ ਗਿਆ ਵੀਰ ਜੀ, ਕੋਈ ਵੀ ਸ਼ਹਿਦ ਛੋਟੀ ਮੱਖੀ ਦਾ ਹੋਵੇ, ਵੱਡੀ ਦਾ ਹੋਵੇ, ਇਹ ਤੁਸੀਂ ਲੈ ਲੈਣਾ ਵਾ, ਇਮਿਊਨਿਟੀ ਸਟਰੋਂਗ ਕਰਦਾ ਸ਼ਹਿਦ, ਠੀਕ ਹੈ ਜੀ। ਉਸ ਤੋਂ ਬਾਅਦ ਵੀਰ ਜੀ ਆ ਗਿਆ ਦੇਸੀ ਘਿਓ, ਜ਼ਰੂਰਤ ਅਨੁਸਾਰ ਅਸੀਂ ਪਾਉਣਾ, ਠੀਕ ਹੈ। ਅਤੇ ਇਹ ਕੀ ਕਰਦਾ ਤੁਹਾਨੂੰ ਪਤਾ, ਐਨਰਜੀ ਬੂਸਟਰ, ਮਸਲ ਡਿਵੈਲਪ ਕਰਦਾ, ਬੋਡੀ 'ਚ ਤਾਕਤ ਬਣਾਉਂਦਾ। ਉਸ ਤੋਂ ਬਾਅਦ ਹੋਰ ਵੀ ਕਈ ਕੰਮ ਦੇਸੀ ਘਿਓ ਦੇ, ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ। ਅੱਗੇ ਆ ਗਏ ਵੀਰ ਜੀ, ਬੜੀ ਵਧੀਆ ਚੀਜ਼ ਹੈ, ਇੱਕ ਬਹੁਤ ਹੀ ਮਸ਼ਹੂਰ ਜੜੀ ਬੂਟੀ ਹੈ ਰੂਮੀ ਮਸਤਗੀ, ਇਹ ਲੈਣੀ ਤਿੰਨ ਗ੍ਰਾਮ। ਇਹਦਾ ਕੰਮ ਕੀ, ਸਾਹ ਖੋਲ੍ਹਦੀ ਆ, ਲੰਬੀ ਪ੍ਰਵਾਜ਼ ਜਦੋਂ ਹੁੰਦੀ ਨਾ ਕਬੂਤਰ ਨੂੰ, ਉਹਨੂੰ ਸਟ੍ਰੈਸ ਨਹੀਂ ਆਉਣ ਦਿੰਦੀ ਜਦੋਂ ਲੰਮਾ ਉੱਡਦਾ ਕਬੂਤਰ, ਅਤੇ ਜਿਹੜਾ ਉਹਦਾ ਗਲਾ ਸੁੱਕਦਾ ਨਾ, ਡਰਾਈ ਹੁੰਦਾ, ਉਹਨੂੰ ਸਹੀ ਤੇ ਤਰ ਕਰਕੇ ਰੱਖਦੀ ਆ। ਉਸ ਤੋਂ ਬਾਅਦ ਵੀਰ ਜੀ ਆ ਗਿਆ ਸ਼ਿਲਾਜੀਤ। ਸ਼ਿਲਾਜੀਤ ਦਾ ਵੀ ਤੁਹਾਨੂੰ ਕੰਮ ਸਟੈਮਨਾ ਬੂਸਟ, ਐਨਰਜੀ ਵਧਾਉਂਦਾ ਔਰ ਬੇਹਿਸਾਬੀ ਤਾਕਤ ਦਿੰਦਾ, ਠੀਕ ਹੈ ਜੀ। ਅਤੇ ਤਿੰਨ ਗ੍ਰਾਮ ਵਧੀਆ ਸ਼ਿਲਾਜੀਤ ਕਿਸੇ ਕੰਪਨੀ ਦਾ ਲੈ ਲਿਓ। ਉਸ ਤੋਂ ਬਾਅਦ ਵੀਰ ਜੀ ਆ ਗਿਆ ਜੀ ਚਾਂਦੀ ਪਿਓਰ ਵਰਕ, ਚਾਂਦੀ ਦੇ ਵਰਕ ਪੰਜਾਹ ਪੀਸ ਲੈ ਲੈਂਦੇ ਵੀਰ ਜੀ, ਠੀਕ ਹੈ ਜੀ। ਇਹ ਚੀਜ਼ਾਂ ਵੀਰ ਜੀ ਤੁਸੀਂ ਲੈ ਲੈਣੀਆਂ ਸਾਰੀਆਂ, ਲੈ ਕੇ ਜਿਹੜੀਆਂ ਚੀਜ਼ਾਂ ਕੁੱਟਣ ਵਾਲੀਆਂ ਉਹਨਾਂ ਨੂੰ ਹਲਕੀ ਧੁੱਪ ਲਾ ਕੇ ਕੁੱਟ ਕੇ ਸੁਕਾ ਕੇ ਕੱਪੜ ਛਾਣ ਕਰ ਲੈਣੇ ਆ, ਠੀਕ ਹੈ ਜੀ। ਕੱਪੜ ਛਾਣ ਕਰਕੇ ਉਹਨਾਂ ਚੀਜ਼ਾਂ ਨੂੰ ਇੱਕ ਸਾਈਡ 'ਤੇ ਰੱਖ ਲੈਣੀ, ਠੀਕ ਹੈ। ਫਿਰ ਕਰਨਾ ਕੀ ਹੈ ਭਰਾਓ, ਸਭ ਤੋਂ ਪਹਿਲਾਂ ਇੱਕ ਪੈਨ ਲੈਣਾ ਜਿਹਨੂੰ ਕੜਾਹੀ ਹਲਕੀ ਕਹਿੰਦੇ, ਉਹ 'ਚ ਉਨਾ ਕੁ ਘਿਓ ਪਾਉਣਾ ਗੁੜ ਦੇ ਹਿਸਾਬ ਨਾਲ, ਦੇਸੀ ਘਿਓ, ਉਹਦੇ ਵਿੱਚ ਚੰਗੀ ਤਰ੍ਹਾਂ ਉਹਨੂੰ ਭੁੰਨ ਲੈਣਾ ਹਲਕਾ ਜਿਹਾ, ਨਾ ਜ਼ਿਆਦਾ ਲਾਲ ਕਰਨਾ ਨਾ ਜ਼ਿਆਦਾ ਸੁੱਕਾ ਕਰਨਾ, ਤੇਜ਼ ਆਂਚ 'ਤੇ ਨਹੀਂ, ਮੀਡੀਅਮ ਉਹ ਉਹਦਾ ਰੱਖਿਓ ਆਪਣਾ ਫਲੇਮ, ਠੀਕ ਆ। ਕਰਕੇ ਜਦੋਂ ਤੁਹਾਨੂੰ ਲੱਗਾ ਕਿ ਜਿਹੜਾ ਸਾਡਾ ਗੁੜ ਹੈ ਚੰਗੀ ਤਰ੍ਹਾਂ ਪਿਘਲ ਕੇ ਸੈੱਟ ਹੋ ਗਿਆ, ਉਹਦੇ ਵਿੱਚ ਤੁਸੀਂ ਕੁੱਟੀਆਂ ਚੀਜ਼ਾਂ ਪਾ ਦੇਣੀਆਂ, ਸਿਵਾਏ ਇੱਕ ਜਿਹੜੀ ਤੁਹਾਨੂੰ ਤੁਸੀਂ ਰੂਮੀ ਮਸਤਗੀ ਅਤੇ ਸ਼ਹਿਦ ਦੇ ਸਿਵਾਏ ਅਤੇ ਜਿਹੜੇ ਚਾਂਦੀ ਦੇ ਵਰਕ ਆ, ਇਹਨਾਂ ਦੇ ਸਿਵਾਏ ਸਾਰੀਆਂ ਚੀਜ਼ਾਂ ਵਿੱਚ ਪਾ ਕੇ ਚੰਗੀ ਤਰ੍ਹਾਂ ਹਿਲਾਉਣੇ ਆ, ਹਿਲਾ ਲੈਣੇ ਆ। ਕੁਛ ਟਾਈਮ ਰਹਿਣ ਦੇਣਾ ਉੱਤੇ ਹਲਕੀ ਆਂਚ 'ਤੇ। ਜਦੋਂ ਉਹ ਜਿਹੜੀਆਂ ਚੀਜ਼ਾਂ ਤੁਸੀਂ ਵਿੱਚ ਪਾਈਆਂ, ਉਹ ਜਿਹੜਾ ਤੁਹਾਡਾ ਥੱਲਾ ਛੱਡ ਦਿੰਦੇ, ਜਦੋਂ ਕੜਾਹ ਬਣਾਈਦਾ, ਜੇ ਕਿਸੇ ਨੇ ਬਣਾਇਆ ਮੈਨੂੰ ਪਤਾ, ਉਹ ਥੱਲਾ ਛੱਡ ਜਾਂਦਾ ਹੁੰਦਾ। ਥੱਲਾ ਛੱਡਿਆ ਘੁੰਮਣ ਲੱਗ ਜੇ ਵਿੱਚ, ਅਤੇ ਸਮਝੋ ਤੁਹਾਡਾ ਉਹ ਜਿਹੜਾ ਮੈਟਰ ਹੈ, ਜਿਹੜੀ ਚੀਜ਼ ਹੈ, ਉਹ ਤਿਆਰ ਹੋ ਗਈ ਹੈ। ਲਾਹ ਕੇ ਉਹਨੂੰ ਥੱਲੇ ਰੱਖ ਲਓ। ਥੱਲੇ ਰੱਖਣ ਦੇਣਾ, ਉਹਨੂੰ ਠੰਡਾ ਹੋਣ ਦੇਣਾ ਜਿੰਨਾ ਹੋ ਸਕੇ ਵੱਧ ਤੋਂ। ਜਦੋਂ ਬਿਲਕੁਲ ਠੰਡਾ ਹੋ ਗਿਆ, ਹਲਕਾ ਜਿਹਾ ਗਰਮ ਰਹਿ ਜੇ, ਉਹਦੇ ਵਿੱਚ ਰੂਮੀ ਮਸਤਗੀ ਪਾਉਣੀ ਆ, ਸ਼ਹਿਦ ਜਿੰਨਾ ਮੈਂ ਦੱਸਿਆ ਓਨਾ ਪਾਉਣਾ, ਅਤੇ ਸਭ ਤੋਂ ਬਾਅਦ ਵਿੱਚ ਪਾਉਣੇ ਉਹ ਚਾਂਦੀ ਦੇ ਵਰਕ। ਪਾ ਕੇ ਚੰਗੀ ਤਰ੍ਹਾਂ ਉਹਨੂੰ ਗੁੰਨ ਲੈਣਾ। ਗੁੰਨ ਕੇ ਉਹਨੂੰ ਕਿਸੇ ਇੱਕ ਕੱਚ ਦੇ ਬਰਤਨ 'ਚ ਸੇਵ ਕਰਕੇ ਰੱਖ ਲੈਣਾ। ਇਹ ਵੀਰ ਜੀ ਤੁਹਾਡਾ ਗੁੜ ਤਿਆਰ ਹੋ ਗਿਆ। ਹੁਣ ਦੇਣ ਦਾ ਤਰੀਕਾ ਵੇਖ ਲਓ ਮੇਰੇ ਭਰਾ, ਕਿਵੇਂ ਦੇਣਾ ਗੁੜ। ਸਭ ਤੋਂ ਪਹਿਲਾਂ ਤਾਂ ਜਿਹੜੇ ਜਦੋਂ ਆਪਣਾ ਸੀਜ਼ਨ ਸ਼ੁਰੂ ਹੁੰਦਾ ਤਾਂ ਆਪਾਂ ਇੱਕੋ ਕੰਮ ਲੈਂਦੇ ਹਾਂ, ਗੁੜ ਤੋਂ ਕਬੂਤਰ ਖੋਲ੍ਹਦੇ ਹਾਂ। ਕਬੂਤਰਾਂ ਨੂੰ ਦੇ ਕੇ ਬਿਲਕੁਲ ਛੋਟੇ ਚਨੇ ਤੋਂ ਘੱਟ ਦੇ ਕੇ, ਉੱਤੋਂ ਪੰਜ ਪੰਜ ਐਮ ਐਲ ਹਲਕਾ ਪਾਣੀ ਦੇ ਕੇ, ਬਿਲਕੁਲ ਠੰਡਾ ਨਾ ਹੋਵੇ, ਨੋਰਮਲ ਗਰਮ ਪਾਣੀ ਦੇ ਕੇ ਇਹਨੂੰ ਤੁਸੀਂ ਕਬੂਤਰਾਂ ਨੂੰ ਧੁੱਪੇ ਪਾਉਣਾ ਇੱਕ ਦੋ ਘੰਟੇ। ਇਸ ਤਰ੍ਹਾਂ ਇਹ ਪ੍ਰੋਸੈਸ ਦੋ ਤਿੰਨ ਦਿਨ ਦਿਨ ਕਰਨਾ। ਉਸ ਤੋਂ ਬਾਅਦ ਇੱਕ ਦਿਨ ਵਿੱਚ ਡੱਕਦੇ ਫਿਰ ਕਬੂਤਰ ਬਾਹਰ ਕੱਢਣੇ ਸ਼ੁਰੂ ਕਰਨੇ। ਤੁਹਾਡੇ ਕਬੂਤਰ ਵੇਖੋ ਵੀਰ ਜੀ ਖੁੱਲ੍ਹਣੇ ਸ਼ੁਰੂ ਹੋ ਜਾਣੇ। ਉਸ ਤੋਂ ਬਾਅਦ ਜਦੋਂ ਕਬੂਤਰ ਆਉਂਦਾ, ਸੰਭਾਲ 'ਤੇ ਕਿਵੇਂ ਦੇਣਾ। ਕਬੂਤਰ ਆਉਂਦਾ, ਆ ਕੇ ਫੜਨਾ, ਉਹਦੇ ਬੱਤੀ ਬੁੱਤੀ ਮਾਰਨੀ, ਪਾਣੀ ਪੂਣੀ ਸੈੱਟ ਕਰਨਾ ਉਹਦਾ ਸਾਰਾ ਕੁਝ। ਓਨਾ ਹੀ ਗੁੜ ਜਿੰਨਾ ਪਹਿਲਾਂ ਦੱਸਿਆ। ਹਲ ਕਾਲਾ ਚਨਾ ਹੁੰਦਾ ਇੱਕ ਵੱਡਾ, ਇੱਕ ਕਾਬਲੀ ਚਨਾ ਹੁੰਦਾ, ਇੱਕ ਛੋਟਾ ਹੁੰਦਾ ਕਾਲਾ ਚਨਾ, ਇੱਕ ਬਿਲਕੁਲ ਪੁਰਾਣੇ ਛੋਲੇ ਦੇ ਬਿਲਕੁਲ ਬਰੀਕ ਜਿਹੇ, ਓਨਾ ਕੁ ਦਾਣਾ ਦੇ ਕੇ, ਉਹ ਮਤਲਬ ਦੋ ਬਾਜਰਿਆਂ ਜਿੰਨਾ ਦੇ ਕੇ ਅਤੇ ਕਬੂਤਰ ਧੁੱਪੇ ਪਾਉਣਾ ਅੱਧਾ ਘੰਟਾ ਅਤੇ ਉਹਨੂੰ ਸੰਭਾਲ ਲੈਣਾ। ਕਬੂਤਰ ਤੁਹਾਡਾ ਓਕੇ ਹੋਊਗਾ। ਸਵੇਰ ਦੀ ਪਰਵਾਜ਼ ਬਿਲਕੁਲ ਸਹੀ ਦਿਓ ਨਾ ਕਬੂਤਰ ਦੇ ਕੁੰਦੇ ਰੁਕਣਗੇ, ਪਲੱਸ ਨਾ ਕਬੂਤਰ ਤੁਹਾਡਾ ਸੁੱਜੂਗਾ। ਅਤੇ ਜਿਸ ਤਰ੍ਹਾਂ ਕਈ ਕਬੂਤਰ ਉੱਡਦੇ ਉੱਡਦੇ ਡਿੱਗ ਜਾਂਦੇ ਹੁੰਦੇ, ਉਹ ਕੁਛ ਕੰਮ ਨਹੀਂ, ਐਂ ਬਿਲਕੁਲ ਕਬੂਤਰ ਨੂੰ ਪੰਪ ਅਪ ਕਰਕੇ ਰੱਖੋ, ਪੂਰਾ ਸਰੀਰ ਖੋਲੂਗਾ। ਠੀਕ ਹੈ ਜੀ। ਹੁਣ ਵੀਰ ਜੀ ਆ ਗਿਆ ਉਡਾਨ 'ਤੇ। ਜਦੋਂ ਦੇਣਾ ਆਪਾਂ ਉਡਾਨ ਵਾਸਤੇ ਕਿਵੇਂ ਦੇਣਾ। ਜਦੋਂ ਕਬੂਤਰ ਸ਼ਾਮਾਂ ਨੂੰ ਆਪਾਂ ਗਰਮ ਕਰ ਲੈਂਦੇ ਹਾਂ, ਆਹ ਜਿਹੜਾ ਗੁੜ ਆ ਨਾ, ਇਹ ਤੁਹਾਨੂੰ ਲਹਿਦਾ ਚੀਜ਼ਾਂ ਗਰਮ ਕਰਨ ਦੀ ਲੋੜ ਨਹੀਂ। ਇਹੋ ਹੀ ਗੁੜ ਇੱਕ ਕਾਬਲੀ ਚਨੇ ਜਿੰਨਾ ਪਾ ਲੈਣਾ, ਠੀਕ ਹੈ। ਉਹਦੇ ਵਿੱਚ ਕੋਈ ਤੀਹ ਐਮ ਐਲ ਪਾਣੀ ਪਾ ਲਓ। ਤੀਹ ਐਮ ਐਲ ਪਾਣੀ ਜਦੋਂ ਪੰਦਰਾਂ ਐਮ ਐਲ ਰਹਿ ਜੇ ਅਤੇ ਤਿੰਨਾਂ ਕਬੂਤਰਾਂ ਦਾ ਤੁਹਾਡਾ ਮੈਟਰ ਤਿਆਰ ਹੋ ਜਾਂਦਾ। ਪੰਜ ਪੰਜ ਐਮ ਐਲ ਦੇ ਕੇ ਕਬੂਤਰ ਨੂੰ ਦਾਬੂ ਲਾ ਦਿਓ, ਕਬੂਤਰ ਤੁਹਾਡਾ ਪੰਪ ਵੇਖੋ ਕਿੰਨਾ ਕਰਦਾ, ਕਿੰਨਾ ਗਰਮ ਕਰਦਾ, ਕਬੂਤਰ ਦਾ ਸਰੀਰ ਖੋਲ੍ਹ ਦੂਗਾ। ਇਹੋ ਇਹੋ ਹੀ ਜਿਹੜੀ ਤੈਨੂੰ ਮੈਂ ਦੱਸਿਆ, ਗਰਮ ਕਰਕੇ ਕਬੂਤਰ ਤੁਸੀਂ ਤੁਰੇ ਛੱਡ ਦਿਓ, ਤੁਹਾਡੇ ਤਿੰਨ ਚਾਰ ਕਬੂਤਰ ਘੰਟੇ ਬਾਅਦ ਕੇ ਬਹੂਗਾ। ਠੀਕ ਹੈ ਵੀਰ ਜੀ। ਅਤੇ ਬਹੁਤ ਹੀ ਵਧੀਆ ਤੁਹਾਨੂੰ ਮੈਂ ਅੱਜ ਇੱਕ ਚੀਜ਼ ਦੱਸੀ ਆ। ਅਤੇ ਮੇਰੇ ਭਰਾ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਵੀਡੀਓ ਜਿਹੜੀ ਆਪਾਂ ਸੀਰੀਜ਼ ਮੈਂ ਪਿੱਛੇ ਦੱਸ ਗਿਆ, ਜੇ ਸਾਰੇ ਭਰਾ ਸਪੋਰਟ ਕਰਨਗੇ ਵੱਧ ਤੋਂ ਵੱਧ ਅਤੇ ਆਪਾਂ ਤੁਹਾਡੇ ਵਾਸਤੇ ਜਲਦੀ ਹੀ ਵੀਡੀਓ ਲੈ ਕੇ ਆਵਾਂਗੇ। ਠੀਕ ਹੈ ਜੀ। ਅਤੇ ਇੰਨਾ ਹੀ ਕਹਿੰਦਾ ਮੈਂ ਸਾਰਿਆਂ ਭਰਾਵਾਂ ਕੋਲ ਇਜਾਜ਼ਤ ਮੰਗਦਾ। ਜਲਦੀ ਮਿਲਦੇ ਨੈਕਸਟ ਕੇ ਵਧੀਆ ਟੋਪਿਕ ਨਾਲ। ਰੱਬ ਰਾਖਾ, ਸਤਿ ਸ੍ਰੀ ਅਕਾਲ।